ਸਬਰ ਨਹੀਂ ਆਉਂਦਾ, ਇੰਨਾ ਤੈਨੂੰ ਮੈਂ ਪਨੀਰ ਖਵਾਇਆ, ਇੰਨਾ ਤੈਨੂੰ ਉਦੋਂ ਅੱਧਾ। ਇਹਨਾਂ ਨੇ ਜਿੰਦਰਾ ਪਤਾ ਕਾਹਤੋਂ ਲਾਇਆ? ਧੁੰਦ ਜਾਣ ਕੇ ਅਣਪਛਾਤੇ ਬੰਦੇ ਟੱਟੀ ਕਰ ਜਾਂਦੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ gursharn sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਆ ਚੀਜ਼ਾਂ ਤੇ ਤੂੰ ਵੈਰ ਪੈ ਜਾਣਾ ਹੁਣ, ਇਹ ਹੁੱਡੀ ਤੇ ਤੂੰ ਵੈਰ ਪਿਆ ਹਨਾ?
ਅੱਜ ਭਾਈ ਭਰਾਵਾ।
ਹਨਾ ਮੰਮੀ, ਇੱਕੋ ਚੀਜ਼ ਦੇ ਵੈਰ।
ਮਾਦੇ ਅੱਜ ਪਾਈ ਨਾ ਕਿੰਨੇ ਦਿਨਾਂ ਬਾਅਦ, ਅੱਜ ਭਾਈ ਕਿੰਨੇ ਦਿਨਾਂ ਬਾਅਦ।
ਚਾਰ ਪੰਜ ਪੰਜ ਰੋਟੀਆਂ ਖਾ ਕੇ ਵੀ ਤੈਨੂੰ ਸਬਰ ਨਹੀਂ ਆਉਂਦਾ, ਇੰਨਾ ਤੈਨੂੰ ਮੈਂ ਪਨੀਰ ਖਵਾਇਆ, ਇੰਨਾ ਤੈਨੂੰ ਉਦੋਂ ਅੱਧਾ ਕਿਲੋ ਤੂੰ ਖਾਦਾ ਨਹੀਂ ਚਿਕਨ?
ਵੇਖੀ ਕਿੱਡੇ ਮਾੜੇ ਲੋਕ ਆ, ਪਨੀਰ ਦੇ ਵੀ ਮਿਹਣੇ ਮਾਰਦੇ ਆ। ਰੋਟੀਆਂ, ਰੋਟੀ ਦਾ ਕਮਲਿਆ ਅੰਨ ਹੁੰਦਾ।
ਵੇਖ ਲਾ।
ਉਹਦੇ ਕਾਹਦੇ ਮਿਹਣੇ?
ਇਹ ਵੀ ਤੂੰ ਮਿਹਣੇ ਮਾਰੀ ਜਾਂਦਾ, ਮੈਂ ਮਿਹਣੇ ਮਾਰੇ?
ਸਿਰ 'ਚ ਸਵਾਹ ਤੁਸੀਂ ਪਾਈ ਮੇਰੇ ਆ ਮਿਹਣੇ ਮਾਰ ਕੇ ਹੁਣ।
ਅੱਧਾ ਕਿਲੋ ਪਨੀਰ।
ਆ ਪਨੀਰ ਦੇ ਮਿਹਣੇ ਮਾਰਤੇ, ਆ ਰੋਟੀਆਂ ਦੇ ਮਿਹਣੇ ਮਾਰਤੇ, ਜਿਹੜੇ ਆ ਜਿਹੜਾ ਚਿਕਨ ਦਾ ਮਿਹਣਾ ਮਾਰ, ਇਹਦਾ ਮੇਰੇ ਦਿਲ ਤੇ ਵੱਜੇ ਜਾ ਕੇ।
ਮੰਮੀ।
ਮੈਂ ਤੈਨੂੰ ਦੱਸਤਾ ਹੀ, ਐ ਮੈਂ ਖੁਦਕੁਸ਼ੀ ਕਰ ਲੈਣੀ, ਮੈਂ ਤੈਨੂੰ ਦੱਸਤਾ ਹੀ ਆ ਜਿਹੜਾ ਮਿਹਣਾ ਮਾਰਿਆ ਤੂੰ।
ਇਹ ਲੋਕੀ ਨਾ ਇਹ ਚੀਜ਼ਾਂ ਜਿੱਦਣ ਦੇ ਬਾਵਜੂਦ ਇਹਨਾਂ ਦਿਨਾਂ 'ਚ ਤੇ ਇਹ ਚੀਜ਼ਾਂ ਤੇ ਜਿੱਦਣਾ ਹੀ ਨਹੀਂ ਚਾਹੀਦਾ ਤੁਹਾਨੂੰ। ਐਵੇਂ ਤੂੰ ਤਾਂ ਛੱਡ ਗਈ ਮੈਨੂੰ।
ਕੁਛ ਨਹੀਂ, ਜਵਾਕ ਮਾਤਾ ਅਕਲ ਨਹੀਂ ਹਲੇ ਹੈਗੀ, ਵੱਡੇ ਹੋਣਗੇ, ਮੈਚੁਰ ਹੋਣਗੇ, ਅਕਲ ਆਊਗੀ, ਫਿਰ ਪਤਾ ਲੱਗੂ ਕੀ ਕੋ ਕਰਨਾ, ਕਿਵੇਂ ਜ਼ਿੰਦਗੀ ਚੱਲਦੀ ਆ। ਚਿਕਨ ਪਨੀਰ ਤੇ ਨਹੀਂ ਖੜੀ ਜ਼ਿੰਦਗੀ ਜੀ। ਵੈਰੀ ਵੈਰੀ ਗੁੱਡ ਮਾਰਨਿੰਗ ਸਾਰਿਆਂ ਨੂੰ, ਗੁੱਡ ਮਾਰਨਿੰਗ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਕੱਲ Guggu ਹੁਣੀ ਚਾਰ ਲੈ ਆਏ ਤੇ ਗੋਲੂ ਹੁਣਾਂ ਨੇ ਹੁਣ ਲਾਤਾ। ਗੋਲੂ ਹੁਣੀ ਕਿੱਦਾਂ ਤੂੰ ਸਨੀ ਦਿਓਲ ਬਣਿਆ ਫਿਰਦਾ ਹੈ? ਉਹ ਵੇ ਭੱਜ ਗਈ ਉਹ ਵਿਚਾਰਾ। ਕੋਈ ਨੀ ਸ਼ੇਰਾ, ਸੰਗ ਕਾਹਦੀ ਕੰਮ ਕਾਰਾਂ ਦੇ ਵਿੱਚ। ਮੱਕੀ ਵੇਖ ਲੋ, ਇਹਦੇ ਵਿੱਚ ਟੂ ਮੱਚ ਆ।
ਮੈਂ ਨੀ ਮੰਮੀ ਕੰਮ ਕਰਨਾ। ਹਾਂ, ਇੱਧਰ ਵੀਰੇ ਸੰਤਰੀ ਲਾ ਕੇ ਇੱਧਰ ਨੂੰ ਆ। ਨੋਨੀ ਨੂੰ ਕਹਿ
ਆਜਾ ਮੋਟੇ, ਮੁੜ ਕੇ ਚਾਹ ਬਣਾਈ।
ਹਾਂ, ਮੁੜ ਕੇ ਤੂੰ ਚਾਹ ਬਣਾਈ ਆਇਆ, ਹੁਣ ਫੂਡ ਬਣਾਉਂਦਾ ਤਾ। ਚੱਕ ਦੋ, ਚੱਕ ਦੋ।
ਟਰਾਲੀ ਮੱਲਾ ਲੱਗਣੀ ਨਹੀਂ ਬੈਗ ਮਾਹੀ ਰੋ ਰੋ ਕੇ ਲਿਆਇਆ ਏ, ਰੋ ਰੋ ਕੇ ਔਖੇ ਹੋ ਕੇ ਲਿਆਇਆ ਈ ਏ। ਲੈ ਗਿਆ ਸੀ ਲੱਕੋਂ ਅੱਜ। ਮੈਂ ਤਾਂ ਕਿਹਾ ਸੀ ਉਹਨਾਂ ਦਾ ਚੱਠਾ ਜਿਹਾ ਦੇੜਤਾ ਬਸ 2 ਮਿੰਟਾਂ 'ਚ। ਵਾਹ ਵਾਹ ਬਚ ਗਿਆ ਏ। ਪਹਿਲਾਂ ਹੀ ਰੋਕ ਕੇ ਉਹਨਾਂ ਨੇ ਪਹਿਲਾਂ ਹੀ ਤਾਰ ਲਿਆ, ਕਹਿੰਦੇ ਵੀਰ ਅਸੀਂ ਲਾ ਦਿੰਨੇ ਬੈਕ ਕਰਕੇ, ਤੂੰ ਉਤਰਿਆ ਕੱਚ ਤੂੰ ਵੀ ਹੋਇਆ ਫੜਾ। ਬਰਾੜ ਸਾਹਿਬ।
ਬਰਾੜ ਸਾਹਿਬ ਕਹਿੰਦੇ ਪੈਗ ਲਾਉਣੇ ਆ।
ਬਰਾੜ ਸਾਹਿਬ, ਕਿਹੜੀ ਪੀਣੀ ਤੁਸੀਂ? ਨਾ ਜੀ ਨਾ ਨਾ, ਵਾਹਿਗੁਰੂ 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 ਵਾਹਿਗੁਰੂ।
ਗੱਲ ਵੇਖ ਦਿਲੋਂ ਆ ਦਿਲ।
ਆ ਦਿਨ ਬੋਲਦੀ ਇਹਦੇ ਅੰਦਰ।
ਹਾਂ।
ਹੂੰ।
ਇਹਨਾਂ ਨੇ ਜਿੰਦਰਾ ਪਤਾ ਕਾਹਤੋਂ ਲਾਇਆ? ਧੁੰਦ ਜਾਣ ਕੇ ਅਣਪਛਾਤੇ ਬੰਦੇ ਟੱਟੀ ਕਰ ਜਾਂਦੇ।
ਉਹ ਭਰਾਵਾ, ਉਹਨਾਂ ਨੇ ਤੂੜੀ ਆਪਾਂ ਨੂੰ ਵੇਚੀ ਆ, ਉਹਨੇ ਦੀ ਉਹਨਾਂ ਦੀ ਤੂੜੀ ਨਹੀਂ ਜਿੰਨੇ ਦਾ ਤੁਸੀਂ ਖਾ ਜਾਣਾ ਦੋਵਾਂ ਨੇ। ਬਾਹਰ ਹੋਵੋ। ਹਾਂ, ਤੁਸੀਂ ਥਰਮੋਸ ਕੌਣ ਭਰਾ ਕੇ ਲਿਆ ਸੌਂਗਾ?
ਉਹ ਤਾਂ ਅਸੀਂ ਸਾਰਿਆਂ ਦਾ ਭਾਈਚਾਰਾ ਹੀ
ਸਾਰੇ ਉਹ ਬੰਦਿਆਂ ਨੇ।
ਮੁੜ ਕੇ ਚਾਹ ਨੂੰ ਕੌਣ ਅੱਗੇ ਚਾਹ ਵਾਲਾ ਲੰਗਰ ਸੀ, ਕੌਣ ਕਹਿੰਦਾ ਰੋਕ ਲੋ ਰੋਕ ਲੋ?
ਤੂੰ ਹੀ ਜਾ ਵੀ ਰੋਕ ਕੇ ਚਾਹ।
ਮੈਂ ਤਾਂ ਟਰੈਕਟਰ ਮੈਨੂੰ ਤਾਂ ਨਾਲ ਹੀ ਨਹੀਂ ਹੈਗੇ। ਕਿਹੜਾ ਕਹਿੰਦਾ ਸੀ? ਕੀ ਕਹਿੰਦਾ ਸੀ?
ਉਹ ਚਾਚਾ
ਕਹਿੰਦਾ ਚਾਹ ਇਹਨਾਂ ਨੂੰ ਇੱਥੇ ਪਿਆ ਕੇ ਲੈ ਜੀ।
ਹੈਂ?
ਤੂੰ ਕਿਹਾ ਸੀ ਰਾਹ ਚ ਵੀ ਲੈ ਜੀ ਚਾਹ ਬਣਾ ਕੇ।
ਲੈ ਆ ਵੇਲਾ ਇੱਥੇ ਵੀ ਮਿਲ ਗਈ ਹੁਣ। ਹਜੇ ਤਾਂ ਮੋਟੇ ਨੇ ਬਣਾ ਕੇ ਪਿਆਉਣੀ ਤੁਹਾਨੂੰ।
ਮੇਰੇ ਲਈ ਤਾਂ ਪਈ ਐ ਲੈਂਡ ਦੇ।
ਹਾਂ ਲੋ ਵੀ ਨੌਜਵਾਨ ਗੱਭਰੂ ਆਪ ਅੱਜ ਚਾਹ ਬਣਾ ਕੇ ਦੇਣ ਲੱਗਾ। ਕਹਿੰਦਾ ਤੁਸੀਂ ਬਸ ਤੂੜੀ ਲਾ ਦੋ, ਚਾਹ ਆਉਂਦੀ ਬਣੀ।
ਤੁਸੀਂ ਤੂੜੀ ਲੱਦੋ ਟਕਾ ਕੇ ਤੇ ਫਿਰ ਤੁਹਾਨੂੰ ਪਿਆਉਣੇ ਆ ਚਾਹ। ਨੋਨੀ, ਚਾਹ ਵਾਲੀ ਤਾਂ ਮੈਂ ਤਰਸੱਲੀ ਕਰਾ ਦੇਣੀ, ਤੁਸੀਂ ਟੈਨਸ਼ਨ ਨਾ ਲਓ ਮੇਰੇ ਹੁੰਦਿਆਂ, ਠੀਕ ਹੈ ਨਾ? ਦੱਬ ਕੇ ਕਰ ਦੋ, ਦੱਬ ਕੇ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।